ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬੀਤੇ ਕੱਲ੍ਹ ਵਿਧਾਨ ਸਭਾ ਹਲਕਾ ਸ਼ੁਤਰਾਣਾ ਦੇ ਸਬ ਡਿਵੀਜ਼ਨ patran ਦੇ ਨਾਲ ਲੱਗਦੇ, ਬਿਲਕੁਲ ਨਾਲ ਲੱਗਦੇ ਨਿਆਲ ਪਿੰਡ ਦੇ ਵਿੱਚ ਬਹੁਤ ਹੀ ਵੱਡੀ ਅਣਹੋਣੀ ਹੋਈ ਆ। ਬੜੀ ਹਿਰਦਿਆਂ ਨੂੰ ਵਲੂੰਧਰਦੀ ਘਟਨਾ ਘਟੀ ਆ। ਦੋ ਸਕੇ ਭਰਾਵਾਂ ਨੇ, ਜਿਹੜੇ ਕਿ ਡਰਾਈਵਰੀ ਦਾ ਕੰਮ ਕਰਦੇ ਸੀ, ਡਰਾਈਵਰ ਭਾਈਚਾਰੇ ਦੇ ਨਾਲ ਤਾਲੁਕਾਤ ਰੱਖਦੇ ਸੀਗੇ, ਆਤਮ ਹੱਤਿਆ ਕਰ ਲਈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਵਜ੍ਹਾ ਵਜ੍ਹਾ ਜਾਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਜਿਸ ਮਾਲਕ ਦੀ ਉਹ ਗੱਡੀ ਚਲਾਉਂਦੇ ਸੀ ਦੋਵੇਂ ਭਰਾ, ਸੋਸ਼ਲ ਮੀਡੀਆ ਤੋਂ ਮਿਲੀ ਜਾਣਕਾਰੀ ਅਨੁਸਾਰ patran ਦੇ ਬਿਲਕੁਲ ਨਾਲ ਲੱਗਦੇ ਹਰਿਆਊ ਪਿੰਡ ਤੋਂ ਕੋਈ ਪੁਲਿਸ ਅਧਿਕਾਰੀ ਆ, ਪੰਜਾਬ ਪੁਲਿਸ ਦੇ ਵਿੱਚ ਕਿਸੇ ਅਹੁਦੇ 'ਤੇ ਆ ਉਹ ਇਨਸਾਨ ਜਿਹਦੀ ਉਹ ਗੱਡੀ ਚਲਾਉਂਦੇ ਸੀਗੇ, ਅਤੇ ਉਸ ਬੰਦੇ ਨੇ ਉਹ ਦੋਵਾਂ ਭਰਾਵਾਂ ਉੱਤੇ ਪੈਂਹਠ ਹਜ਼ਾਰ ਰੁਪਈਆ ਚੋਰੀ ਕਰ ਲੈਣ ਦਾ ਦੋਸ਼ ਲਾਇਆ ਸੀਗਾ ਅਤੇ ਬੜੀ ਬੁਰੀ ਤਰ੍ਹਾਂ ਨਾਲ ਉਹਨੇ ਆਪਣੇ ਬੰਦਿਆਂ ਦੇ ਨਾਲ ਉਹਨਾਂ ਦੋਵਾਂ ਭਰਾਵਾਂ ਨਾਲ ਕੁੱਟਮਾਰ ਕੀਤੀ ਅਤੇ ਉਹਨਾਂ ਨੂੰ ਉਹਨਾਂ ਉੱਤੇ ਝੂਠਾ ਪਰਚਾ ਪਾ ਕੇ ਜੇਲ੍ਹ ਵਿੱਚ ਘੱਲ ਦਿੱਤੇ ਜਾਣ ਦੀ ਧਮਕੀ ਵੀ ਉਹਨਾਂ ਨੂੰ ਦਿੱਤੀ। ਉਹਨਾਂ ਦੋਵਾਂ ਡਰਾਈਵਰ ਭਰਾਵਾਂ ਨੇ ਬੜੀ ਮਿਹਨਤ ਕੀਤੀ, ਬੜਾ ਤਰਲਾ ਕੀਤਾ, ਬੜੀਆਂ ਸਫਾਈਆਂ ਦਿੱਤੀਆਂ ਕਿ ਅਸੀਂ ਚੋਰੀ ਨਹੀਂ ਕੀਤੀ, ਪੈਸੇ ਜਿਹੜੇ ਨੇ ਉਹ ਨਿਕਲ ਗਏ ਨੇ, ਕਿਸੇ ਨੇ ਸਾਡੇ ਤੋਂ ਕੱਢ ਲਏ ਨੇ। ਫਗਵਾੜੇ ਏਰੀਏ ਦੇ ਵਿੱਚ ਉਹ ਗੱਡੀ ਖਾਲੀ ਕਰਨ ਗਏ ਸੀਗੇ, ਉੱਥੇ ਉਹ ਕਹਿੰਦੇ ਕਿ ਨਹਾਉਣ ਦੌਰਾਨ ਜਾਂ ਢਾਬੇ 'ਤੇ ਖਾਣਾ ਖਾਣ ਦੌਰਾਨ ਉਹ ਪੈਂਹਠ ਹਜ਼ਾਰ ਰੁਪਈਆ ਜਿਹੜਾ ਉਹਨਾਂ ਦਾ ਉਹ ਚੋਰੀ ਹੋ ਗਿਆ ਸੀਗਾ। ਜਦੋਂ ਕੋਈ ਵੀ ਵਾਹ ਚੱਲਦੀ ਨਾ ਵੇਖੀ ਉਹਨਾਂ ਦੋਵਾਂ ਭਰਾਵਾਂ ਨੇ ਅਤੇ ਵੀਡੀਓ ਬਣਾ ਕੇ ਲਾਈਵ ਆਏ ਉਹ ਦੋਵੇਂ ਭਰਾ, ਰੋਂਦਿਆਂ ਨੇ, ਅੱਖਾਂ ਦੇ ਵਿੱਚੋਂ ਹੰਝੂ ਸੀਗੇ, ਗੱਚ ਉਹਨਾਂ ਦਾ ਭਰਿਆ ਹੋਇਆ ਸੀਗਾ, ਪਿੱਛੇ ਬੱਚਿਆਂ ਦਾ, ਪਰਿਵਾਰ ਦਾ ਵੀ ਫਿਕਰ ਸੀ ਉਹਨਾਂ ਨੂੰ ਕਿ ਬਾਅਦ ਵਿੱਚ ਉਹਨਾਂ ਦਾ ਕੀ ਹੋਊਗਾ। ਪਰ ਇੰਨਾ ਮਜਬੂਰ ਕਰ ਦਿੱਤਾ ਗਿਆ ਉਹਨਾਂ ਦੋਵਾਂ ਭਰਾਵਾਂ ਨੂੰ ਕਿ ਸਲਫਾਸ ਖਾ ਕੇ ਉਹਨਾਂ ਨੇ ਆਤਮ ਹੱਤਿਆ ਕਰ ਲਈ। ਅਤੇ ਉਹ ਕਹਿ ਕੇ ਗਏ ਨੇ ਕਿ ਅਸੀਂ ਬਿਲਕੁਲ ਬੇਦੋਸ਼ ਹਾਂ, ਕੋਈ ਅਸੀਂ ਚੋਰੀ ਨਹੀਂ ਕੀਤੀ। ਅਸੀਂ ਉਹ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇੰਨੇ ਰੁਪਈਏ ਵੀ ਕਦੀ ਆਪਣੇ ਨਿੱਜੀ ਜਿਹੜੀ ਜ਼ਿੰਦਗੀ ਵਿੱਚ ਨਿੱਜੀ ਆਪ ਦਾ ਰੁਪਈਆ ਸਾਡੇ ਕੋਲ ਅਸੀਂ ਕਦੀ ਇੰਨਾ ਇਕੱਠਾ ਵੇਖਿਆ ਨਹੀਂ ਸੀਗਾ। ਭਾਵੇਂ ਕਿ ਅਸੀਂ ਵੱਖ ਵੱਖ ਮਾਲਕਾਂ ਦੀਆਂ ਗੱਡੀਆਂ ਚਲਾਉਂਦੇ ਰਹੇ, ਮਾਲਕਾਂ ਨੂੰ ਅਸੀਂ ਕਮਾਈ ਕਰਕੇ ਦਿੰਦੇ ਰਹੇ, ਪਰ ਖੁਦ ਸਾਡੇ ਕੋਲ ਇੰਨੇ ਪੈਸੇ ਨਹੀਂ ਸੀਗੇ ਅਤੇ ਇੰਨੇ ਪੈਸੇ ਅਸੀਂ ਚੋਰੀ ਕਰਕੇ ਅਤੇ ਅਸੀਂ ਫਿਰ ਕਿੱਧਰ ਨੂੰ ਜਾਂਦੇ।
ਆਪਣੇ ਪਿੱਛੇ ਉਹ ਪਰਿਵਾਰ ਦੇ ਵਿੱਚ ਧੀਆਂ ਪੁੱਤ ਛੱਡ ਗਏ ਨੇ। ਉਹ ਵੱਖਰੀ ਗੱਲ ਆ ਕਿ ਦੋਸ਼ੀਆਂ ਨੂੰ ਸਜ਼ਾ ਮਿਲੂਗੀ ਜਾਂ ਆਪਣੇ ਰਸੂਖ 'ਤੇ ਦੋਸ਼ੀ ਜਿਹੜਾ ਉਹ ਬਚ ਨਿਕਲੂਗਾ ਜਾਂ ਉਹਦੇ ਨਾਲ ਦੇ ਸਾਥੀ ਵੀ ਬਚ ਨਿਕਲਣਗੇ ਜਾਂ ਇਹਨਾਂ ਨੂੰ ਸਜ਼ਾ ਦਿੱਤੀ ਜਾਊਗੀ, ਉਹ ਇੱਕ ਵੱਖਰਾ ਵਿਸ਼ਾ ਆ, ਜਾਂਚ ਦਾ ਵਿਸ਼ਾ ਆ। ਪਰ ਜੇ ਨਹੀਂ ਮੁੜਨੇ ਤਾਂ ਉਹਨਾਂ ਬੱਚਿਆਂ ਦੇ ਉਹ ਤੁਰ ਗਏ ਪਿਓ ਨਹੀਂ ਮੁੜਨੇ, ਕਦੇ ਵੀ ਮੁੜ ਕੇ ਦੁਬਾਰਾ ਇਸ ਦੁਨੀਆ 'ਤੇ ਉਹਨਾਂ ਨੂੰ ਨਜ਼ਰ ਨਹੀਂ ਆਉਣੇ। ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਉਹ ਜ਼ਿੰਦਗੀ ਜਿਹੜੀ ਉਹ ਗੁਜ਼ਰ ਬਸਰ ਕਰਨਗੇ। ਬਹੁਤ ਸਵਾਲ ਖੜ੍ਹੇ ਕਰਦੀ ਆ ਉਹਨਾਂ ਭਰਾਵਾਂ ਦੀ ਇਹ ਜਿਹੜੀ ਵੀਡੀਓ ਉਹਨਾਂ ਨੇ ਪਾ ਕੇ ਵੀਡੀਓ ਦੇ ਉੱਤੇ ਸਾਰੇ ਗੱਲਬਾਤ ਆਪਣੀ ਹੱਡ ਬੀਤੀ ਦੱਸੀ ਆ ਅਤੇ ਉਹਨਾਂ ਨੇ ਸੁਸਾਈਡ ਕੀਤਾ, ਆਤਮ ਹੱਤਿਆ ਕੀਤੀ ਆ। ਸਮੁੱਚੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਆ। ਹਰ ਇਨਸਾਨ ਜਦੋਂ ਵੀ ਉਹ ਵੀਡੀਓ ਵੇਖਦਾ ਗਮਗੀਨ ਹੋ ਉੱਠਦਾ ਆ, ਅੱਖਾਂ 'ਚੋਂ ਹੰਝੂ ਵੀ ਵਹਿੰਦੇ ਨੇ, ਦੁੱਖ ਹੁੰਦਾ ਆ ਜਦੋਂ ਉਹਨਾਂ ਦੀ ਦਾਸਤਾਨ ਸੁਣਦੇ ਆ। ਪਰ ਪੈਂਹਠ ਹਜ਼ਾਰ ਰੁਪਈਏ ਪਿੱਛੇ ਜੇਕਰ ਉਹਨਾਂ ਨੇ ਮੰਨ ਲਓ ਉਹਨਾਂ ਨੇ ਚੋਰੀ ਕਰ ਹੀ ਲਏ ਸੀਗੇ ਅਤੇ ਉਸ ਮਾਲਕ ਦਾ ਫਰਜ਼ ਬਣਦਾ ਸੀਗਾ, ਨੇੜੇ ਹੀ ਸੀਗੇ, ਕੋਈ ਬਹੁਤੀ ਦੂਰ ਦਾ ਤਾਂ ਹੈ ਨਹੀਂ ਸੀਗਾ, ਉਹ ਹਰਿਆਊ ਦਾ ਸੀਗਾ ਅਤੇ ਉਹ ਨਿਆਲ ਦੇ ਸੀਗੇ। ਸੰਬੰਧਿਤ ਪਿੰਡ ਦੀ ਪੰਚਾਇਤ ਇਕੱਠੀ ਕਰਦਾ, ਉਹਨਾਂ ਨੂੰ ਪੰਚਾਇਤ ਸੱਦਦੇ, ਉਹਨਾਂ ਨੂੰ ਉਹਨਾਂ ਦਾ ਦੋਸ਼ ਸਾਬਤ ਕਰਕੇ ਉਹਨਾਂ ਤੋਂ ਵਸੂਲੀ ਵੀ ਕੀਤੀ ਜਾ ਸਕਦੀ ਸੀਗੀ। ਪਰ ਇਸ ਹੱਦ ਤੱਕ ਕਿਸੇ ਨੂੰ ਮਜਬੂਰ ਕਰ ਦੇਣਾ ਕਿ ਉਹ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਵੇ, ਬਹੁਤ ਵੱਡਾ ਗੁਨਾਹ ਆ ਅਤੇ ਬਹੁਤ ਵੱਡਾ ਗੁਨਾਹ ਉਸ ਇਨਸਾਨ ਨੇ ਬਾਕੀ ਬੰਦਿਆਂ ਨਾਲ ਰਲ ਕੇ ਵੀ ਕੀਤਾ ਵੀ, ਉਹਨਾਂ ਨੂੰ ਸਰੀਰਕ ਤਸ਼ੱਦਦ ਵੀ ਦਿੱਤੀ ਅਤੇ ਉਹ ਇਸ ਕਦਰ ਆਪਣੇ ਆਪ ਨੂੰ ਉਹਨਾਂ ਡਰਾਈਵਰ ਭਰਾਵਾਂ ਨੇ ਜਲੀਲ ਸਮਝਿਆ ਕਿ ਉਹਨਾਂ ਨੇ ਸ ਇਹ ਐਡਾ ਵੱਡਾ ਫੈਸਲਾ ਲੈ ਲਿਆ ਕਿ ਮਰ ਜਾਣਾ ਹੀ ਇਸ ਤੋਂ ਤਾਂ ਬਿਹਤਰ ਆ। ਸੋ ਬਹੁਤ ਮਾੜੀ ਘਟਨਾ ਆ। ਹੱਥ ਜੋੜ ਕੇ ਬੇਨਤੀ ਹੈ ਮੇਰੇ ਇਹੋ ਜਿਹੇ ਟਰਾਂਸਪੋਰਟਰਾਂ ਨੂੰ ਕਿ ਭਾਈ ਡਰਾਈਵਰ ਨੇ ਜਿਹੜੇ ਦੇਸ਼ ਦੀ ਅਰਥ ਵਿਵਸਥਾ ਨੂੰ ਚਲਾਉਣ ਵਿੱਚ ਬਹੁਤ ਵੱਡਾ ਅਹਿਮ ਯੋਗਦਾਨ ਆ ਡਰਾਈਵਰਾਂ ਦਾ। ਜੇਕਰ ਇੱਕ ਦਿਨ ਵੀ ਪੂਰੇ ਦੇਸ਼ ਦੇ ਡਰਾਈਵਰ ਸਟਰਾਈਕ 'ਤੇ, ਹੜਤਾਲ 'ਤੇ ਚਲੇ ਜਾਣ ਨਾ, ਤਾਂ ਪੂਰੇ ਦੇਸ਼ ਦੀ ਇਕੋਨਮੀ 'ਤੇ ਕਿੰਨਾ ਅਸਰ ਪਊਗਾ ਤੁਹਾਨੂੰ ਨਹੀਂ ਪਤਾ। ਸੋ ਡਰਾਈਵਰਾਂ ਨੂੰ ਬਹੁਤ ਸਾਰੇ ਇਨਸਾਨ ਨੇ ਚੰਗੇ ਟਰਾਂਸਪੋਰਟਰ ਜਾਂ ਚੰਗੇ ਮਾਲਕ ਵੀ ਨੇ ਜਿਹੜੇ ਡਰਾਈਵਰਾਂ ਨੂੰ ਪੁੱਤਾਂ ਵਾਂਗ, ਭਰਾਵਾਂ ਵਾਂਗ ਰੱਖਦੇ ਨੇ। ਅਤੇ ਮੇਰੀ ਬੇਨਤੀ ਆ ਸਾਰੇ ਟਰਾਂਸਪੋਰਟਰਾਂ ਨੂੰ, ਸਾਰੇ ਗੱਡੀਆਂ ਦੇ, ਟਰਾਲਿਆਂ ਦੇ, ਘੋੜਿਆਂ ਦੇ ਮਾਲਕਾਂ ਨੂੰ ਕਿ ਡਰਾਈਵਰਾਂ ਨੂੰ ਹਮਦਰਦੀ ਦੇ ਨਾਲ ਪੇਸ਼ ਆਇਆ ਕਰੋ, ਭਰਾਵਾਂ ਵਾਂਗ ਰੱਖਿਆ ਕਰੋ। ਡਰਾਈਵਰ ਤੁਹਾਡੇ ਨਾਲ, ਮਾਲਕ ਡਰਾਈਵਰ ਦਾ ਇੱਕ ਇੱਦਾਂ ਦਾ ਰਿਸ਼ਤਾ ਹੁੰਦਾ ਆ ਕਿ ਤੁਹਾਡੇ ਤੋਂ ਬਿਨਾਂ ਡਰਾਈਵਰ ਦਾ ਵੀ ਗੁਜ਼ਾਰਾ ਨਹੀਂ ਗਾ ਅਤੇ ਤੁਹਾਡਾ ਵੀ ਨਹੀਂ ਸਰਦਾ।
ਇਹੋ ਜਿਹੀ ਨੌਬਤ ਹੀ ਨਾ ਆਉਣ ਦਿਆ ਕਰੋ ਕਿ ਡਰਾਈਵਰ ਤੁਹਾਡੇ ਨਾਲ ਬੇਈਮਾਨੀ ਕਰੇ, ਚੋਰੀ ਕਰੇ। ਵਾਜਬ ਤਨਖਾਹਾਂ ਡਰਾਈਵਰਾਂ ਨੂੰ ਜੇਕਰ ਦਿੱਤੀਆਂ ਜਾਣ ਤੇ ਡਰਾਈਵਰ ਕਦੇ ਵੀ ਇੱਦਾਂ ਦੀ ਹਰਕਤ ਨਹੀਂ ਕਰਦਾ। ਦਿਨ ਰਾਤ ਮਰਦਾ ਡਰਾਈਵਰ ਤੁਹਾਡੇ ਵਾਸਤੇ ਵੀ ਅਤੇ ਆਪਣੇ ਬੱਚਿਆਂ ਵਾਸਤੇ ਵੀ। ਸੜਕਾਂ ਦੇ ਉੱਤੇ ਮਹੀਨਾ ਮਹੀਨਾ, ਡੇਢ ਡੇਢ ਮਹੀਨਾ, ਦੋ ਦੋ ਮਹੀਨੇ, ਛੇ ਛੇ ਮਹੀਨੇ ਵੀ ਲੰਘ ਜਾਂਦੇ ਨੇ, ਘਰੇ ਨਹੀਂ ਪਰਤਦੇ ਅਤੇ ਆਉਂਦਿਆਂ ਨੂੰ ਘਰਾਂ ਦੇ ਹਾਲਾਤ ਹੋਰ ਹੋਏ ਹੁੰਦੇ ਆ। ਸੋ ਬੇਨਤੀ ਆ ਸਾਰੇ ਟਰਾਂਸਪੋਰਟਰ ਵੀਰਾਂ ਨੂੰ ਕਿ ਜੇਕਰ ਇੱਦਾਂ ਦੀ ਕੋਈ ਘਟਨਾ ਹੋ ਵੀ ਜਾਂਦੀ ਆ ਤਾਂ ਬਹਿ ਕੇ ਹਰ ਮਸਲੇ ਦਾ ਹੱਲ ਹੋ ਜਾਂਦਾ ਆ। ਇਸ ਕਦਰ ਮਜਬੂਰ ਨਾ ਕਰਿਆ ਕਰੋ ਕਿ ਅਗਲਾ ਆਪਣੀ ਜ਼ਿੰਦਗੀ ਤੋਂ ਹਾਰ ਜੇ।